ਤੇਰੀ ਪਨੇ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਸ਼ੇਖ ਬਾਬਾ ਆਗਮਨ ਪੁਰਬ ਦੋ ਹਜ਼ਾਰ ਚੌਵੀ, ਬਾਰ੍ਹਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੀ ਆਗਮਨ ਪੁਰਬ ਫਰੀਦਕੋਟ ਦੇ ਵਿੱਚ ਹਰ ਸਾਲ ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈਗਾ। ਅੱਜ ਮੇਲੇ ਦਾ ਆਖਰੀ ਦਿਨ ਹੈਗਾ ਔਰ ਨਗਰ ਕੀਰਤਨ ਦੀ ਜਿਹੜੀ ਸ਼ੁਰੂਆਤ ਹੈਗੀ ਹੈ, ਉਹ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਸ਼ੁਰੂ ਹੋ ਚੁੱਕੀ ਹੈਗੀ ਹੈ। ਪਾਲਕੀ ਸਾਹਿਬ ਦੇ ਨਾਲ ਪੰਜ ਪਿਆਰੇ ਸੁਸ਼ੋਭਿਤ ਨੇ, ਅੱਗੇ ਬੈਂਡ ਵਾਜਿਆਂ ਦੇ ਨਾਲ ਸਕੂਲੀ ਬੱਚੇ ਜਿਹੜੇ ਹੈਗੇ ਨੇ ਨਗਰ ਕੀਰਤਨ ਦੀ ਸ਼ੋਭਾ ਵਧਾ ਰਹੇ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹੈਗੀਆਂ ਇਸ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕਰਦੀਆਂ ਹੈਗੀਆਂ। ਔਰ ਦੂਸਰੇ ਪਾਸੇ ਜੇਕਰ ਗੱਲ ਕਰ ਲਈਏ ਤਾਂ ਨਗਰ ਕੀਰਤਨ ਤਕਰੀਬਨ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਦੋ ਕਿਲੋਮੀਟਰ ਦੂਰ ਜਿਹੜਾ ਬਾਹਰ ਗੁਰਦੁਆਰਾ ਸਾਹਿਬ ਕੋਟਕਪੂਰਾ ਰੋਡ ਤੇ ਗੁਰਦੁਆਰਾ ਗੋਦੜੀ ਸਾਹਿਬ ਸਥਿਤ ਹੈਗਾ, ਉੱਥੇ ਇਹ ਜਾ ਕੇ ਜਿਹੜਾ ਨਗਰ ਕੀਰਤਨ ਹੈ ਸਮਾਪਤ ਹੁੰਦਾ ਹੈਗਾ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੈਗੇ ਹੋ ਕਿ ਨਗਰ ਕੀਰਤਨ ਦੀ ਜਿਹੜੀ ਹੈਗੀ ਆ ਸ਼ੁਰੂਆਤ ਉਹ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਜਿਹੜੀ ਹੈਗੀ ਆ ਹੋ ਚੁੱਕੀ ਹੈਗੀ ਆ ਔਰ ਵੱਖ-ਵੱਖ ਸੇਵਾਦਾਰਾਂ ਵੱਲੋਂ ਹਰੇਕ ਢੰਗ ਦੇ ਨਾਲ ਆਪਣੀ ਇਸ ਜਿਹੜਾ ਆਗਮਨ ਪੁਰਬ ਹੈਗਾ ਮਨਾਇਆ ਜਾਂਦਾ ਹੈਗਾ ਬਾਬਾ ਸ਼ੇਖ ਫਰੀਦ ਜੀ ਦਾ, ਉਹਦੇ ਵਿੱਚ ਜਿਹੜਾ ਹੈਗਾ ਯੋਗਦਾਨ ਪਾਇਆ ਜਾ ਰਿਹਾ। ਕੁਝ ਨੌਜਵਾਨ ਨੇ ਟਰੈਕਟਰਾਂ ਦੇ ਉੱਪਰ ਮਗਰ ਟੈਂਕੀਆਂ ਜਿਹੜੀਆਂ ਹੈਗੀਆਂ ਉਹ ਪਾ ਕੇ ਪਾਣੀ ਦਾ ਜਿਹੜਾ ਛਿੜਕਾਅ ਕੀਤਾ ਜਾ ਰਿਹਾ, ਜਾਂ ਦੂਸਰੇ ਪਾਸੇ ਗੱਲ ਕਰ ਲਈਏ ਤਾਂ ਲੰਗਰ ਹੈ, ਤਰ੍ਹਾਂ ਤਰ੍ਹਾਂ ਦੇ ਜਿਹੜੇ ਲੰਗਰ ਹੈ, ਦਾਲ ਪ੍ਰਸ਼ਾਦਾ, ਆਈਸਕ੍ਰੀਮ, ਬ੍ਰੈਡ ਪਕੌੜਾ, ਖੀਰ, ਹਰੇਕ ਤਰੀਕੇ ਦੇ ਜਿਹੜੇ ਲੰਗਰ ਹੈਗੇ ਆ ਉਹ ਜਿਹੜੇ ਹੈਗੇ ਆ ਇਸ ਆਗਮਨ ਪੁਰਬ ਮੇਲੇ ਦੇ ਆਖਰੀ ਦਿਨ ਜਿਹੜੇ ਹੈਗੇ ਆ ਉਹ ਲਾਏ ਜਾ ਰਹੇ ਹੈਗੇ ਆ। ਔਰ ਹੱਥ ਦੇ ਵਿੱਚ ਬੋਕਰਾਂ ਫੜੀ ਸੇਵਾਦਾਰ ਪਹਿਲਾਂ ਮਹਾਰਾਜ ਦੀ ਪਾਲਕੀ ਦੇ ਅੱਗੇ ਅੱਗੇ ਪਾਲਕੀ ਦੇ ਅੱਗੇ ਅੱਗੇ ਜਿਹੜੀ ਹੈਗੀ ਆ ਉਹ ਸੇਵਾ ਕਰਦੇ ਤੁਹਾਨੂੰ ਨਜ਼ਰ ਆ ਰਹੇ ਹੈਗੇ ਆ। ਔਰ ਜਕਾਰਿਆਂ ਦੀ ਗੂੰਜ ਦੇ ਵਿੱਚ ਜਿਹੜੀ ਹੈਗੀ ਆ ਇਹ ਸੇਵਾ ਕੀਤੀ ਜਾ ਰਹੀ ਹੈਗੀ ਆ। ਔਰ ਇਹ ਨਗਰ ਕੀਰਤਨ ਤਕਰੀਬਨ ਨੌ ਵਜੇ, ਸਾਢੇ ਨੌ ਵਜੇ ਸਟਾਰਟ ਹੋਇਆ ਹੈਗਾ ਔਰ ਇਹ ਨਗਰ ਕੀਰਤਨ ਤਕਰੀਬਨ ਦੋ ਵਜੇ ਤੱਕ ਗੁਰਦੁਆਰਾ ਗੋਦੜੀ ਸਾਹਿਬ ਤੱਕ ਆਪਣਾ ਜਿਹੜਾ ਪੈਂਡਾ ਹੈਗਾ ਉਹ ਤੈਅ ਕਰੇਗਾ। ਔਰ ਸੇਵਾਦਾਰਾਂ ਦਾ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਬੌਕਰਾਂ ਦੀ ਸੇਵਾ ਕਰਕੇ ਜਿਹੜੀ ਹੈਗੀ ਆ ਉਹ ਸਫਾਈ ਕੀਤੀ ਜਾ ਰਹੀ ਹੈ ਅੱਗੇ ਪਾਲਕੀ ਸਾਹਿਬ ਦੇ ਅੱਗੇ ਅੱਗੇ ਕਲੀ ਪਾ ਕੇ welcome ਵੀ ਕੀਤਾ ਜਾ ਰਿਹਾ, ਜੀ ਆਇਆਂ ਨੂੰ ਆਖਿਆ ਜਾ ਰਿਹਾ।
ਔਰ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈਗੀ ਹੈ, ਉਹ ਇਸ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕਰਦੀ ਹੈ, ਮੌਜੂਦ ਹੈ। ਔਰ ਥਾਂ ਥਾਂ ਹਰ ਤਰ੍ਹਾਂ ਦੇ ਲੰਗਰ ਜਿਹੜੇ ਹੈਗੇ ਆ, ਉਹ ਥਾਂ ਥਾਂ ਚੱਲ ਰਹੇ ਹੈਗੇ ਆ। ਔਰ ਸੰਗਤਾਂ ਦੇ ਵਿੱਚ ਅਥਾਹ ਸ਼ਰਧਾ ਜਿਹੜੀ ਹੈਗੀ ਹੈ, ਉਹ ਸਾਨੂੰ ਦੇਖਣ ਨੂੰ ਮਿਲ ਰਹੀ ਹੈਗੀ ਹੈ। ਔਰ ਅੱਜ ਤੇਈ ਤਰੀਕ ਬਾਬਾ ਸ਼ੇਖ ਫਰੀਦ ਜੀ ਦਾ, ਬਾਰ੍ਹਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦਾ ਅੱਜ ਆਗਮਨ ਹੋਇਆ ਸੀ ਫਰੀਦਕੋਟ ਦੇ ਵਿੱਚ। ਬਾਬਾ ਫਰੀਦ ਪਬਲਿਕ ਸਕੂਲ ਦਾ ਜਿਹੜਾ ਇਹ ਜੱਥਾ ਹੈਗਾ, ਬਾਬਾ ਫਰੀਦ ਪਬਲਿਕ ਸਕੂਲ ਦਾ ਜਿਹੜਾ ਸਕੂਲਾਂ ਸਕੂਲੀ ਬੱਚੇ ਹੈਗੇ ਆ, ਉਹ ਪਹਿਲਾਂ ਸਭ ਤੋਂ ਪਹਿਲਾਂ ਨਗਰ ਕੀਰਤਨ ਦੇ ਵਿੱਚ ਉਹ ਆਪਣੀ ਹਾਜ਼ਰੀ ਲਵਾ ਰਹੇ ਆ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ। ਔਰ ਮਗਰ ਬੈਂਡ ਦੇ ਹੈਗਾ ਜਿਹੜਾ ਬਾਬਾ ਫਰੀਦ ਪਬਲਿਕ ਸਕੂਲ ਦਾ ਜਿਹੜਾ ਬੈਂਡ ਹੈ, ਉਹ ਇਸ ਨਗਰ ਕੀਰਤਨ ਦੇ ਵਿੱਚ ਆਪਣੀ ਜਿਹੜੀ ਹੈਗੀ ਹੈ ਹਾਜ਼ਰੀ ਹੈ ਜਿਹੜੀ ਉਹ ਲਵਾ ਰਿਹਾ ਹੈਗਾ। ਸਕੂਲੀ ਬੱਚੇ ਹੈਗੇ ਆ, ਬਾਬਾ ਫਰੀਦ ਪਬਲਿਕ ਸਕੂਲ ਦਾ ਜਿਹੜਾ ਬੈਂਡ ਹੈਗਾ ਉਹ ਆਪਣੀ ਹਾਜ਼ਰੀ ਲਵਾ ਰਿਹਾ। ਔਰ ਮਗਰਲੇ ਪਾਸੇ ਜੇਕਰ ਗੱਲ ਕਰ ਲਈਏ ਤਾਂ ਸਕੂਲੀ ਬੱਚਿਆਂ ਵੱਲੋਂ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਮੌਕੇ ਜਿਹੜੇ ਆਪਣੀ ਹਾਜ਼ਰੀ ਲਵਾਈ ਜਾ ਰਹੀ ਹੈ। ਔਰ ਲੱਖਾਂ ਦੀ ਤਾਦਾਦ ਦੇ ਵਿੱਚ ਇਸ ਨਗਰ ਕੀਰਤਨ ਦੇ ਵਿੱਚ ਸੰਗਤਾਂ ਜਿਹੜੀਆਂ ਹੈਗੀਆਂ, ਉਹ ਸ਼ਮੂਲੀਅਤ ਕਰਦੀਆਂ ਹੈਗੀਆਂ। ਔਰ ਦੱਸਣਾ ਚਾਹਾਂਗੇ ਕਿ ਬਾਬਾ ਸ਼ੇਖ ਫਰੀਦ ਜੀ ਜਦੋਂ ਦਿੱਲੀ ਤੋਂ ਪਾਕ ਪਟਨ ਬਾਬਾ ਸ਼ੇਖ ਫਰੀਦ ਜੀ ਜਦੋਂ ਦਿੱਲੀ ਤੋਂ ਪਾਕ ਪਟਨ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਸਭ ਤੋਂ ਪਹਿਲਾਂ ਉਹ ਕੋਟਕਪੂਰਾ ਰੋਡ ਤੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਜਿਹੜਾ ਉਹਨਾਂ ਨੇ ਕੁਝ ਸਮਾਂ ਰੁਕੇ ਸਨ ਔਰ ਉਹਨਾਂ ਦੇ ਮੁਰਸ਼ਿਦ ਵੱਲੋਂ ਉਹਨਾਂ ਨੂੰ ਜਿਹੜੀ ਗੋਦੜੀ ਭੇਂਟ ਕੀਤੀ ਸੀ, ਉਹ ਉਹਨਾਂ ਨੇ ਉੱਥੇ ਗੋਦੜੀ ਹੈ ਜਿਹੜੀ ਉਹ ਟੰਗ ਦਿੱਤੀ ਸੀ। ਔਰ ਗੋਦੜੀ ਜਦੋਂ ਉਹਨਾਂ ਨੇ ਉੱਥੇ ਟੰਗੀ ਤਾਂ ਉਸ ਤੋਂ ਬਾਅਦ ਉਹ ਖਾਣ ਪੀਣ ਦੀਆਂ ਵਸਤੂਆਂ ਭਾਲਣ ਵਾਸਤੇ ਸ਼ਹਿਰ ਵੱਲ ਨੂੰ, ਫਰੀਦਕੋਟ ਵੱਲ ਨੂੰ ਜਿਹੜਾ ਹੈਗੇ ਆ ਉਹ ਤੁਰ ਪਏ। ਔਰ ਜਦੋਂ ਫਰੀਦਕੋਟ ਵੱਲ ਨੂੰ ਉਹ ਆਏ ਤਾਂ ਉੱਥੇ ਜਿਹੜੀ ਗੋਦੜੀ ਬੇਰੀ ਦੇ ਨਾਲ ਟੰਗੀ ਸੀ, ਉਹ ਉਹਨਾਂ ਦੇ ਮੁਰਸ਼ਿਦ ਵੱਲੋਂ ਉਹਨਾਂ ਨੂੰ ਤਪੱਸਿਆ ਕਰਨ ਵਾਸਤੇ ਜਿਹੜੀ ਹੈਗੀ ਹੈ ਗੋਦੜੀ ਉਹ ਦਿੱਤੀ ਗਈ ਸੀ। ਤਪੱਸਿਆ ਕਰਨ ਵਾਸਤੇ ਗੋਦੜੀ ਜਿਹੜੀ ਹੈਗੀ ਹੈ ਉਹ ਦਿੱਤੀ ਗਈ ਸੀਗੀ। ਔਰ ਲੇਕਿਨ ਉੱਥੇ ਮੌਜੂਦ ਕੁਝ ਬੱਚਿਆਂ ਵੱਲੋਂ ਉਸ ਗੋਦੜੀ ਨੂੰ ਬੇਰੀ ਨਾਲੋਂ ਉਤਾਰ ਕੇ ਖਿੱਦੋ ਬਣਾ ਕੇ ਖੇਡਣਾ ਸ਼ੁਰੂ ਕਰ ਦਿੱਤਾ ਸੀਗਾ। ਔਰ ਬਾਬਾ ਫਰੀਦ ਸਾਹਿਬ ਜਦੋਂ ਉੱਥੋਂ ਗੋਦੜੀ ਸਾਹਿਬ ਤੋਂ ਗੁਰਦੁਆਰਾ ਟਿੱਲਾ ਬਾਬਾ ਫਰੀਦ ਜਿੱਥੇ ਹੁਣ ਸੁਸ਼ੋਭਿਤ ਹੈ, ਉਹਦੇ ਨਜ਼ਦੀਕ ਕਿਲ੍ਹੇ ਦੀ ਉਸਾਰੀ ਹੋ ਰਹੀ ਸੀ। ਫਰੀਦਕੋਟ ਦਾ ਰਾਜਾ ਜਿਹੜਾ ਹੈਗਾ ਉਹ ਕਿਲ੍ਹਾ ਬਣਾ ਰਿਹਾ ਸੀ, ਮੋਕਲਹਰ ਉਹ ਕਿਲ੍ਹਾ ਬਣਾ ਰਿਹਾ ਸੀ। ਕਿਲ੍ਹੇ ਦੀ ਉਸਾਰੀ ਦਾ ਕੰਮ ਹੋ ਰਿਹਾ ਸੀਗਾ ਔਰ ਕਿਲ੍ਹੇ ਦੀ ਉਸਾਰੀ ਦਾ ਕੰਮ ਜਦੋਂ ਹੋ ਰਿਹਾ ਸੀਗਾ ਤਾਂ ਬਾਬਾ ਜੀ ਜਦੋਂ ਸ਼ਹਿਰ ਵੱਲ ਆਏ ਤਾਂ ਬਾਬਾ ਜੀ ਨੂੰ ਬੈਰਾਗ 'ਚ ਫੜ ਕੇ ਜਿਹੜਾ ਰਾਜੇ ਦੇ ਪੈਰੋਕਾਰਾਂ ਵੱਲੋਂ ਬੈਰਾਗ 'ਚ ਫੜ ਕੇ ਕੰਮ ਲਾ ਲਿਆ ਸੀਗਾ। ਔਰ ਜਦੋਂ ਕੰਮ ਲਾ ਲਿਆ ਸੀਗਾ ਤਾਂ ਬਾਬਾ ਸ਼ੇਖ ਫਰੀਦ ਜੀ ਦੇ ਸਿਰ ਦੇ ਉੱਤੇ ਜਿਹੜੀ ਗਾਰੇ ਵਾਲੀ ਟੋਕਰੀ ਸੀ ਉਹ ਸਵਾ ਗਜ ਸਿਰ ਤੋਂ ਉੱਪਰ ਜਾ ਰਹੀ ਸੀ। ਤਾਂ ਇਹ ਕੌਤਕ ਦੇਖ ਕੇ, ਜਿਹੜਾ ਇਹ ਕੌਤਕ ਹੈ ਇਹ ਜਦੋਂ ਵੇਖ ਕੇ ਉੱਥੇ ਜਿਹੜੇ ਲੋਕ ਮੌਜੂਦ ਸੀਗੇ ਜਾਂ ਲੇਬਰ ਜਿਹੜੀ ਮੌਜੂਦ ਸੀਗੀ, ਉਹਨਾਂ ਨੇ ਰਾਜੇ ਨੂੰ ਦੱਸਿਆ। ਤਾਂ ਜਿਸ ਵੇਲੇ ਰਾਜੇ ਨੂੰ ਇਹ ਕੌਤਕ ਦੱਸਿਆ ਗਿਆ ਤਾਂ ਰਾਜਾ ਆਪ ਖੁਦ ਚੱਲ ਕੇ ਜਿਹੜਾ ਉਹ ਕਿਲ੍ਹੇ 'ਚ ਆਇਆ ਔਰ ਆ ਕੇ ਉਹਨੇ ਬਾਬਾ ਜੀ ਤੋਂ ਮਾਫੀ ਮੰਗੀ। ਔਰ ਜਦੋਂ ਮਾਫੀ ਮੰਗੀ ਉਸ ਤੋਂ ਬਾਅਦ ਰਾਜੇ ਨੇ ਜਿਹੜਾ ਫਰੀਦਕੋਟ ਸ਼ਹਿਰ ਹੈ, ਪਹਿਲਾਂ ਇਹਦਾ ਨਾਮ ਮੋਕਲਹਰ ਸੀ ਔਰ ਰਾਜੇ ਨੇ ਫਿਰ ਇਸ ਸ਼ਹਿਰ ਦਾ ਨਾਮ ਹੈ ਜਿਹੜਾ ਉਹ ਫਰੀਦਕੋਟ ਪਾਇਆ। ਔਰ ਉਸ ਤੋਂ ਬਾਅਦ ਜਦੋਂ ਬਾਬਾ ਸ਼ੇਖ ਫਰੀਦ ਜੀ ਨੇ ਆਪਣੀ ਜਿਹੜੀ ਗਾਰੇ ਵਾਲੀ ਜਿਹੜੀ ਟੋਕਰੀ ਹੈ ਸਿਰ ਦੇ ਉੱਪਰ ਜਦੋਂ ਚੱਕੀ ਹੋਈ ਸੀ, ਉਹ ਜਦੋਂ ਥੱਲੇ ਰੱਖੀ ਤਾਂ ਆਪਣੇ ਜਿਹੜੇ ਗਾਰੇ ਵਾਲੇ ਹੱਥ ਹੈ ਉਹ ਵਣ ਦੇ ਦਰਖਤ ਦਾ ਉੱਥੇ ਮੌਜੂਦ ਸੀ, ਤਾਂ ਵਣ ਦੇ ਦਰਖਤ ਦੇ ਨਾਲ ਉਹਨਾਂ ਨੇ ਉਹ ਆਪਣੇ ਹੱਥ ਪੂੰਝੇ ਵਣ ਦੇ ਦਰਖਤ ਦੇ ਨਾਲ। ਤਾਂ ਅੱਜ ਉਹ ਗੁਰਦੁਆਰਾ ਟਿੱਲਾ ਬਾਬਾ ਫਰੀਦ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਵਣ ਉੱਥੇ ਮੌਜੂਦ ਹੈ। ਦੂਸਰੇ ਪਾਸੇ ਜੇਕਰ ਗੁਰਦੁਆਰਾ ਗੋਦੜੀ ਸਾਹਿਬ ਦੀ ਗੱਲ ਕਰੀਏ ਤਾਂ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਜਦੋਂ ਬਾਬਾ ਫਰੀਦ ਸਾਹਿਬ ਦੁਬਾਰਾ ਉੱਥੇ ਪਹੁੰਚੇ ਤਾਂ ਉਹਨਾਂ ਨੇ ਜਦੋਂ ਆਪਣੀ ਗੋਦੜੀ ਦੇਖੀ ਤਾਂ ਗੋਦੜੀ ਲੀਰੋ ਲੀਰ ਸੀ। ਤਾਂ ਉਸ ਦੇ ਵਿਯੋਗ ਦੇ ਵਿੱਚ ਬਾਬਾ ਜੀ ਨੇ ਚਲੀਸਾ ਕੱਟਿਆ, ਚਾਲੀ ਦਿਨ ਉਸ ਸਥਾਨ ਤੇ ਬੈਠ ਕੇ ਤਪੱਸਿਆ ਕੀਤੀ ਔਰ ਤਪੱਸਿਆ ਕਰਕੇ ਸੰਗਤ ਨੂੰ ਵੀ ਜਿਹੜਾ ਹੈਗਾ ਇਹ ਉੱਥੋਂ ਕਿਹਾ ਗਿਆ ਕਿ ਚਾਲੀ ਦਿਨ ਜਿਹੜਾ ਇਸ ਸਥਾਨ ਤੇ ਉੱਤੇ ਆ ਕੇ ਚਲੀਸਾ ਕੱਟੇਗਾ ਤਾਂ ਉਹਦੀਆਂ ਮਨੋਕਾਮਨਾਵਾਂ ਪੂਰਨ ਹੋਣਗੀਆਂ। ਤਾਂ ਗੁਰਦੁਆਰਾ ਗੋਦੜੀ ਸਾਹਿਬ ਉਸ ਥਾਂ ਦੇ ਉੱਤੇ ਸੁਸ਼ੋਭਿਤ ਹੈਗਾ। ਔਰ ਅੱਜ ਤੇਈ ਸਤੰਬਰ ਦਾ ਜਿਹੜਾ ਦਿਹਾੜਾ ਹੈਗਾ ਔਰ ਅੱਜ ਦੇ ਦਿਨ ਬਾਬਾ ਫਰੀਦ ਸਾਹਿਬ ਦਾ ਜਿਹੜਾ ਆਗਮਨ ਹੈ, ਬਾਬਾ ਫਰੀਦ ਸਾਹਿਬ ਦਾ ਜਿਹੜਾ ਆਗਮਨ ਹੈ ਉਹ ਤੇਈ ਤਰੀਕ ਨੂੰ ਜਿਹੜਾ ਬਾਬਾ ਫਰੀਦ ਸਾਹਿਬ ਦਾ ਆਗਮਨ ਹੈ ਉਹ ਫਰੀਦਕੋਟ ਦੇ ਵਿੱਚ ਹੋਇਆ ਸੀਗਾ। ਔਰ ਅੱਜ ਦਾ ਦਿਨ ਜਿਹੜੀਆਂ ਸੰਗਤਾਂ ਹੈਗੀਆਂ ਉਹ ਪੂਰੀ ਸ਼ਰਧਾ ਤੇ ਭਾਵਨਾਵਾਂ ਨਾਲ ਮਨਾਉਂਦੀਆਂ ਹੈਗੀਆਂ। ਔਰ ਸੰਗਤਾਂ ਦੇ ਵਿੱਚ ਅਥਾਹ ਜਿਹੜੀ ਸ਼ਰਧਾ ਤੇ ਪਿਆਰ ਆ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਔਰ ਥਾਂ ਥਾਂ ਤੇ ਉੱਤੇ ਹਰ ਤਰ੍ਹਾਂ ਦੇ ਲੰਗਰ ਆ ਜਿਹੜੇ ਉਹ ਲਾਏ ਗਏ ਹੈਗੇ ਆ। ਪੰਜਾਬ ਸਰਕਾਰ ਵੱਲੋਂ, ਗੌਰਮੈਂਟ ਆਫ ਇੰਡੀਆ ਵੱਲੋਂ ਇਹ ਜਿਹੜਾ ਮੇਲਾ, ਵਿਰਾਸਤੀ ਮੇਲਾ ਜਿਹੜਾ ਹੈਗਾ, ਇਹ ਐਲਾਨਿਆ ਜਾ ਚੁੱਕਾ ਹੈਗਾ। ਪੰਜ ਦਿਨ ਇਹ ਮੇਲਾ ਚੱਲਦਾ ਹੈਗਾ। ਇਸ ਮੇਲੇ ਦੇ ਵਿੱਚ ਹਰ ਵੰਨਗੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਔਰ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਜਿਹੜਾ ਨਗਰ ਕੀਰਤਨ ਹੈ ਉਹ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਨਗਰ ਕੀਰਤਨ ਤਕਰੀਬਨ ਦੋ ਕਿਲੋਮੀਟਰ ਕੋਟਕਪੂਰਾ ਰੋਡ ਤੇ ਸਥਿਤ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਜਾ ਕੇ ਇਹਦੀ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ ਔਰ ਉਸ ਤੋਂ ਬਾਅਦ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਕੀਰਤਨ ਦਰਬਾਰ ਦਾ ਜਿਹੜਾ ਆਯੋਜਨ ਕੀਤਾ ਗਿਆ, ਜਿਸ ਕੀਰਤਨ ਦਰਬਾਰ ਦੇ ਵਿੱਚ ਜਿਸ ਕੀਰਤਨ ਦਰਬਾਰ ਦੇ ਵਿੱਚ ਐਸ ਪੀ ਸਿੰਘ ਓਬਰਾਏ, ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਐਸ ਪੀ ਸਿੰਘ ਓਬਰਾਏ ਜਿਹੜੇ ਹੈਗੇ ਆ, ਉਹਨਾਂ ਦਾ ਜਿਹੜਾ ਸਨਮਾਨ ਕੀਤਾ ਜਾਣਾ, ਉਹਨਾਂ ਨੂੰ ਬਾਬਾ ਫਰੀਦ ਮਨੁੱਖਤਾ ਦੀ ਸੇਵਾ ਦਾ ਅਵਾਰਡ ਆ ਜਿਹੜਾ ਉਹ ਦਿੱਤਾ ਜਾਣਾ ਹੈਗਾ। ਤੇ ਉਸ ਤੋਂ ਬਾਅਦ ਜੇ ਸ਼ਾਮ ਦੀ ਗੱਲ ਕਰ ਲਈਏ ਤਾਂ ਅੱਜ ਸ਼ਾਮ ਨੂੰ ਮੇਲਾ ਗਰਾਊਂਡ ਦੇ ਵਿੱਚ ਦਾਣਾ ਮੰਡੀ ਫਿਰੋਜ਼ਪੁਰ ਰੋਡ ਫਰੀਦਕੋਟ ਵਿਖੇ ਮੇਲਾ ਗਰਾਊਂਡ ਆ ਜਿਹੜਾ, ਮੇਲਾ ਗਰਾਊਂਡ ਦੇ ਵਿੱਚ North Zone Culture Centre North Zone Culture Centre ਦੇ ਜਿਹੜੇ ਡਾਂਸ ਹੈਗੇ ਆ ਉਹ ਅੱਡ ਅੱਡ ਜਿਹੜੇ ਸਾਨੂੰ ਡਾਂਸ ਹੈ ਜਿਹੜੇ ਉਹ ਸਾਨੂੰ ਨਾਰਥ ਜ਼ੋਨ ਕਲਚਰ ਸੈਂਟਰ ਦੇ ਡਾਂਸ ਆ ਜਿਹੜੇ ਉਹ ਜਿਹੜੇ ਹੈਗੇ ਆ ਸਾਨੂੰ ਦੇਖਣ ਨੂੰ ਮਿਲਣਗੇ। ਔਰ ਮਨੋਰੰਜਨ ਦੇ ਲਈ, ਮਨੋਰੰਜਨ ਦੀ ਜੇਕਰ ਗੱਲ ਕਰ ਲਈਏ ਤਾਂ ਮਨੋਰੰਜਨ ਦੇ ਲਈ ਮਨੋਰੰਜਨ ਦੀ ਜੇਕਰ ਗੱਲ ਕਰ ਲਈਏ ਤਾਂ ਮਨੋਰੰਜਨ ਦੇ ਲਈ ਵੱਖ-ਵੱਖ ਜਿਹੜੇ ਝੂਲੇ ਹੈਗੇ ਆ ਉੱਥੇ ਉਹ ਲਾਏ ਗਏ ਆ। ਔਰ ਇੱਕ ਵਾਰ ਫਿਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਪਾਲਕੀ ਸਾਹਿਬ ਦੇ ਬਿਲਕੁਲ ਸਾਹਮਣੇ ਅਸੀਂ ਪਹੁੰਚ ਚੁੱਕੇ ਹੈਗੇ ਆ। ਪਾਲਕੀ ਸਾਹਿਬ ਜਿਹੜੇ ਹੈਗੇ ਆ ਉਹਦੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਨੇ ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜੀ ਇਹ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਹੈਗੇ ਆ ਉਹ ਮੌਜੂਦ ਨੇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਔਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਇਸ ਨਗਰ ਕੀਰਤਨ ਦੀ ਜਿਹੜੀ ਸ਼ੁਰੂਆਤ ਹੋਈ ਹੈ ਔਰ ਸਮਾਪਤੀ ਹੈ ਜਿਹੜੀ ਤਕਰੀਬਨ ਤਕਰੀਬਨ ਤਿੰਨ ਵਜੇ ਤੱਕ ਜਿਹੜੀ ਇਸ ਦੀ ਸਮਾਪਤੀ ਹੈਗੀ ਆ ਉਹ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਨਗਰ ਕੀਰਤਨ ਦੀ ਸਮਾਪਤੀ ਹੋਊਗੀ। ਤੋਂ ਬਾਅਦ ਸਮਾਪਤੀ ਤੋਂ ਉਪਰੰਤ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਜਿਹੜਾ ਹੈਗਾ ਉਹ ਅਵਾਰਡ ਦਿੱਤਾ ਜਾਣਾ ਬਾਬਾ ਫਰੀਦ ਸੁਸਾਇਟੀ ਵੱਲੋਂ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਅਵਾਰਡ ਦਿੱਤਾ ਜਾਣਾ ਹੈਗਾ ਜਿਹੜਾ। ਔਰ ਅਰਦਾਸ ਉਪਰੰਤ ਉੱਥੇ ਧਾਰਮਿਕ ਜਿਹੜੇ ਪ੍ਰੋਗਰਾਮ ਹੈਗੇ ਆ ਉਹਨਾਂ ਦੀ ਸਮਾਪਤੀ ਹੋਊਗੀ।
ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਾਲਕੀ ਸਾਹਿਬ ਹੈ ਉਹ ਆਪਣੇ ਪੜਾਅ ਦਰ ਪੜਾਅ ਅੱਗੇ ਨੂੰ ਵਧ ਰਹੀ ਹੈ ਔਰ ਸੰਗਤ ਦੇ ਵਿੱਚ, ਸੇਵਾਦਾਰਾਂ ਦੇ ਵਿੱਚ ਉਤਸ਼ਾਹ ਸਾਨੂੰ ਦੇਖਣ ਨੂੰ ਹੀ ਮਿਲਦਾ। ਨਗਾਰਿਆਂ ਦੇ ਨਾਲ ਕਿਸ ਤਰੀਕੇ ਨਾਲ ਨਗਰ ਕੀਰਤਨ ਦਾ ਜਿਹੜਾ ਹੈਗਾ ਉਹ ਸਵਾਗਤ ਕੀਤਾ ਜਾ ਰਿਹਾ। ਸੰਗਤਾਂ ਵੱਲੋਂ ਥਾਂ ਥਾਂ ਲੰਗਰ ਲਗਾਏ ਗਏ ਹੈਗੇ ਆ ਔਰ ਵੱਖ-ਵੱਖ ਤਰੀਕੇ ਨਾਲ ਨਗਾਰਿਆਂ ਦੀ ਚੋਟ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਨਗਾਰਿਆਂ ਦੀ ਚੋਟ ਦੇ ਉੱਤੇ ਜਿਹੜਾ ਨਗਰ ਕੀਰਤਨ ਹੈ ਉਹ ਆਪਣੇ ਅਗਲੇ ਪੜਾਅ ਵੱਲ ਨੂੰ ਵਧ ਰਿਹਾ ਹੈਗਾ। ਔਰ ਨਗਰ ਕੀਰਤਨ ਦੇ ਵਿੱਚ ਸੰਗਤਾਂ ਦੀ ਜਿਹੜੀ ਹਾਜ਼ਰੀ ਹੈ ਉਹ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਸੰਗਤਾਂ ਦੀ ਜਿਹੜੀ ਹਾਜ਼ਰੀ ਹੈ, ਸੰਗਤਾਂ ਦੀ ਜਿਹੜੀ ਹਾਜ਼ਰੀ ਹੈ ਉਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਸੰਗਤ ਹੱਥ ਦੇ ਵਿੱਚ ਬੋਕਰਾਂ ਲੈ ਕੇ ਅੱਗੇ ਅੱਗੇ ਪਾਲਕੀ ਸਾਹਿਬ ਤੋਂ ਸਫਾਈ ਕਰਦੀ ਜਾ ਰਹੀ ਹੈ। ਨਗਾਰਿਆਂ ਦੀ ਚੋਟ ਤੇ ਥਾਂ ਥਾਂ ਲੰਗਰ ਜਿਹੜੇ ਹੈਗੇ ਆ ਉਹ ਲਾਏ ਗਏ ਹੈਗੇ ਆ ਔਰ ਹਰੇਕ ਤਰ੍ਹਾਂ ਦਾ ਲੰਗਰ ਹੈ ਜਿਹੜਾ ਇਸ ਹਰੇਕ ਤਰ੍ਹਾਂ ਦਾ ਜਿਹੜਾ ਲੰਗਰ ਹੈ ਉਹ ਇਸ ਸਾਨੂੰ ਨਗਰ ਕੀਰਤਨ ਦੇ ਉੱਤੇ ਦੇਖਣ ਨੂੰ ਜਿਹੜਾ ਹੈਗਾ ਉਹ ਮਿਲ ਰਿਹਾ ਹੈਗਾ। ਔਰ ਤੁਸੀਂ ਇਹ ਦੇਖੋ ਕਿ ਬਾਰਾਂ ਬਾਰਾਂ ਸੌਰੀ ਸਵੇਰ ਨੌ ਵਜੇ ਦਾ ਜਿਹੜਾ ਇਹ ਨਗਰ ਕੀਰਤਨ ਹੈ ਉਹ ਸਟਾਰਟ ਹੋਇਆ ਹੈਗਾ ਤਾਂ ਤਕਰੀਬਨ ਦਸ ਵੱਜ ਚੁੱਕੇ ਆ। ਹਜੇ ਤੱਕ ਇਹ ਨਗਰ ਕੀਰਤਨ ਹੈ ਜਿਹੜਾ ਉਹ ਸਿਰਫ ਤੇ ਸਿਰਫ ਹੁੱਕੀ ਵਾਲੇ ਚੌਂਕ ਦੇ ਵਿੱਚ ਹੀ ਪਹੁੰਚਿਆ ਹੈਗਾ ਔਰ ਤਕਰੀਬਨ ਤਿੰਨ ਵੱਜ ਜਾਣੇ ਆ। ਡੇਢ ਤੋਂ ਦੋ ਕਿਲੋਮੀਟਰ ਦਾ ਪੈਂਡਾ ਹੈਗਾ ਜਿਹੜਾ ਉਹਨੂੰ ਤੈਅ ਕਰਦਿਆਂ ਇੰਨਾ ਸਮਾਂ ਲੱਗਦਾ ਹੈਗਾ, ਇੰਨਾ ਸੰਗਤਾਂ ਦਾ ਹਜੂਮ ਹੁੰਦਾ, ਇੰਨਾ ਸੰਗਤਾਂ ਦਾ ਰਸ਼ ਹੁੰਦਾ ਹੈਗਾ ਔਰ ਲੱਖਾਂ ਦੀ ਤਾਦਾਦ ਦੇ ਵਿੱਚ ਇਸ ਆਗਮਨ ਪੁਰਬ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਇਸ ਆਗਮਨ ਪੁਰਬ ਤੇ ਜਿਹੜੀ ਸੰਗਤ ਹੈਗੀ ਹੈ ਉਹ ਆਪਣੀ ਹਾਜ਼ਰੀ ਹੈ ਜਿਹੜੀ ਉਹ ਲਵਾਉਂਦੀ ਹੈਗੀ ਆ। ਔਰ ਹਰੇਕ ਤਰ੍ਹਾਂ ਦੀਆਂ ਇਸ ਮੇਲੇ ਦੇ ਵਿੱਚ ਵੰਨਗੀਆਂ ਸਾਨੂੰ ਦੇਖਣ ਨੂੰ ਮਿਲਦੀਆਂ। ਔਰ ਇਸ ਆਗਮਨ ਪੁਰਬ ਮੇਲੇ ਦੀ ਇੱਕ ਸਭ ਤੋਂ ਵੱਡੀ ਖਾਸੀਅਤ ਇਹ ਹੈਗੀ ਆ ਕਿ ਇਸ ਆਗਮਨ ਪੁਰਬ ਤੇ ਕੋਈ ਵੀ ਜਿਹੜੀ ਸਿਆਸੀ ਸਟੇਜ ਹੈਗੀ ਆ ਉਹ ਨਹੀਂ ਲੱਗਦੀ ਹੈਗੀ। ਇਹ ਸਾਰੇ ਪ੍ਰੋਗਰਾਮ ਜਿਹੜੇ ਹੁੰਦੇ ਹੈਗੇ ਆ, ਕੋਈ ਧਾਰਮਿਕ ਪ੍ਰੋਗਰਾਮ ਚੱਲ ਰਹੇ ਆ, ਕਿਤੇ ਕਿਤੇ ਸਮਾਜਿਕ ਪ੍ਰੋਗਰਾਮ ਚੱਲ ਰਹੇ ਆ, ਖੂਨਦਾਨ ਕੈਂਪ ਚੱਲ ਰਹੇ ਆ, ਨੈਸ਼ਨਲ ਲੈਵਲ ਦੀਆਂ ਗੇਮਾਂ ਚੱਲ ਰਹੀਆਂ ਔਰ ਸਾਹਿਤਕ ਪ੍ਰੋਗਰਾਮ ਚੱਲ ਰਹੇ ਆ, ਸੱਭਿਆਚਾਰਕ ਪ੍ਰੋਗਰਾਮ ਚੱਲ ਰਹੇ ਆ। ਬਾਬਾ ਫਰੀਦ ਜੀ ਦੀ ਜੀਵਨੀ ਦੇ ਆਧਾਰ ਦੇ ਉੱਤੇ ਸੈਮੀਨਾਰ ਹੈਗਾ ਜਿਹੜਾ ਉਹ ਚੱਲ ਰਿਹਾ ਹੈਗਾ। ਤਾਂ ਹਰੇਕ ਤਰੀਕੇ ਦੇ ਜਿਹੜੇ ਪ੍ਰੋਗਰਾਮ ਹੈਗੇ ਆ ਇਸ ਉਹ ਆਗਮਨ ਪੁਰਬ ਤੇ ਸਾਨੂੰ ਦੇਖਣ ਨੂੰ, ਸੁਣਨ ਨੂੰ ਮਿਲਦੇ ਹੈਗੇ ਆ। ਤਾਂ ਅਸੀਂ ਆਪਣੇ ਦਰਸ਼ਕਾਂ ਨੂੰ ਸਕਰੀਨ ਤੇ ਅਸੀਂ ਦਿਖਾ ਰਹੇ ਹੈਗੇ ਆ ਕਿ ਪਾਲਕੀ ਸਾਹਿਬ ਹੈ ਜਿਹੜੀ ਉਹ ਹੁੱਕੀ ਵਾਲੇ ਚੌਂਕ ਤੱਕ ਪਾਲਕੀ ਸਾਹਿਬ ਹੈ ਜਿਹੜੀ ਪਹੁੰਚ ਚੁੱਕੀ ਹੈਗੀ ਆ ਔਰ ਪੰਜ ਪਿਆਰਿਆਂ ਦੀ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜੀ ਪਾਲਕੀ ਹੈਗੀ ਆ ਉਹ ਪੜਾਅ ਦਰ ਪੜਾਅ ਅੱਗੇ ਵਧ ਰਹੀ ਹੈਗੀ ਆ ਔਰ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ ਔਰ ਮਨੁੱਖਤਾ ਨੂੰ ਮਨੁੱਖਤਾ ਨੂੰ ਸੰਦੇਸ਼ ਦਿੰਦੇ ਨੇ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਔਰ ਨਗਾਰਿਆਂ ਦੀ ਚੋਟ ਤੇ ਚੁਕਾਰ ਨਗਾਰਿਆਂ ਦੀ ਚੋਟ ਤੇ ਜਿਹੜੀ ਨਗਰ ਕੀਰਤਨ ਦੀ ਪਾਲਕੀ ਹੈਗੀ ਹੈ ਉਹ ਅੱਗੇ ਵਧ ਰਹੀ ਹੈਗੀ ਹੈ ਔਰ ਸੰਗਤ ਦੇ ਵਿੱਚ ਅਥਾਹ ਸੰਗਤ ਦੇ ਵਿੱਚ ਅਥਾਹ ਸ਼ਰਧਾ ਔਰ ਜੰਗਾਰਿਆਂ ਦੀ ਗੂੰਜ ਤੇ ਜਕਾਰਿਆਂ ਦੀ ਗੂੰਜ ਦੇ ਉੱਤੇ ਜਿਹੜਾ ਇਹ ਬਾਈ ਦੇ ਨਾਲ ਹੋ ਜਾ ਜਕਾਰਿਆਂ ਦੀ ਗੂੰਜ ਦੇ ਵਿੱਚ ਜਿਹੜੀ ਇਹ ਪਾਲਕੀ ਸਾਹਿਬ ਹੈ ਉਹ ਪੜਾਅ ਦਰ ਪੜਾਅ ਅੱਗੇ ਵਧ ਰਹੀ ਹੈਗੀ ਆ। ਆਪਾਂ ਉੱਥੇ ਚੌਂਕ ਹੈਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜੀ ਪਾਲਕੀ ਸਾਹਿਬ ਹੈ ਉਹ ਅੱਗੇ ਨੂੰ ਵਧ ਰਹੀ ਹੈਗੀ ਹੈ ਔਰ ਤੇਈ ਤਰੀਕ ਨੂੰ, ਤੇਈ ਸਤੰਬਰ ਨੂੰ ਬਾਬਾ ਫਰੀਦ ਜੀ ਦਾ ਆਗਮਨ ਹੋਇਆ ਸੀ ਫਰੀਦਕੋਟ ਦੇ ਵਿੱਚ। ਦਿੱਲੀ ਤੋਂ ਪਾਕ ਪਟਨ ਜਦੋਂ ਬਾਬਾ ਸ਼ੇਖ ਫਰੀਦ ਜੀ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਫਰੀਦਕੋਟ ਉਹਨਾਂ ਨੇ ਕੁਝ ਸਮਾਂ ਇੱਥੇ ਗੁਜ਼ਾਰਿਆ ਸੀਗਾ ਔਰ ਜੇ ਜਿਹੜੇ ਸਮੇਂ ਉਹਨਾਂ ਨੇ ਇੱਥੇ ਗੁਜ਼ਾਰੇ ਸਨ, ਚਲੀਸਾ ਵੀ ਉਹਨਾਂ ਨੇ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਕੱਟਿਆ ਸੀਗਾ ਔਰ ਗੋਦੜੀ ਸਾਹਿਬ ਗੁਰਦੁਆਰਾ ਜਿਹੜਾ ਹੈਗਾ, ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਤਕਰੀਬਨ ਡੇਢ ਤੋਂ ਪੌਣੇ ਦੋ ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਹੈਗਾ। ਡੇਢ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਸਥਿਤ ਗੁਰਦੁਆਰਾ ਗੋਦੜੀ ਸਾਹਿਬ ਹੈ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ, ਔਰ ਜਿਹੜਾ ਗੁਰਦੁਆਰਾ ਟਿੱਲਾ ਬਾਬਾ ਫਰੀਦ ਹੈ ਉਹ ਸ਼ਹਿਰ ਦੇ ਵਿੱਚ ਮੌਜੂਦ ਹੈ। ਔਰ ਜਿਹੜਾ ਕਿਲ੍ਹਾ ਮੁਬਾਰਕ ਹੈ, ਕਿਲ੍ਹਾ ਜਦੋਂ ਬਾਬਾ ਫਰੀਦ ਸਾਹਿਬ ਨੂੰ ਬੈਰਾਗ ਦੇ ਵਿੱਚ ਕੰਮ ਤੇ ਲਾਇਆ ਸੀਗਾ, ਇੱਧਰ ਆ ਜਾ, ਇੱਧਰ ਆ ਜਾ, ਜਦੋਂ ਬੈਰਾਗ ਦੇ ਵਿੱਚ ਲਾਇਆ ਸੀ ਬਾਬਾ ਜੀ ਨੂੰ, ਕੰਮ ਲਾਇਆ ਸੀਗਾ, ਤਾਂ ਉਦੋਂ ਉਹਨਾਂ ਨੇ ਜਿਹੜੀ ਗਾਰੇ ਵਾਲੀ ਟੋਕਰੀ ਚਕਾਈ ਸੀ, ਗਾਰੇ ਵਾਲੀ ਜਿਹੜੀ ਟੋਕਰੀ ਚਕਾਈ ਸੀ, ਤਾਂ ਉਹ ਸਵਾ ਗਜ ਸਿਰ ਤੋਂ ਉੱਪਰ ਟੋਕਰੀ ਜਾ ਰਹੀ ਸੀ। ਔਰ ਜਿਹੜੀ ਸਿਰ ਤੋਂ ਉੱਪਰ ਟੋਕਰੀ ਜਾ ਰਹੀ ਸੀ, ਉਹ ਕੌਤਕ ਦੇਖ ਕੇ ਸੰਗਤ ਹੈ ਜਿਹੜੀ ਉੱਥੇ ਮੌਜੂਦ ਜਾਂ ਜਿਹੜੇ ਉੱਥੇ ਲੋਕ ਮੌਜੂਦ ਸੀ, ਉਹ ਬੜੇ ਹੈਰਾਨ ਹੋਏ। ਤਾਂ ਉਹ ਕੌਤਕ ਦੇਖ ਕੇ ਉਹਨਾਂ ਨੇ ਹੈਰਾਨ ਦੱਸਿਆ, ਰਾਜਾ ਆਪ ਆ ਕੇ ਪੈਰੀ ਸਕਦੇ ਹੋ ਸਕਰੀਨ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜੀ ਪਾਲਕੀ ਸਾਹਿਬ ਹੈ, ਅਸੀਂ ਉਹਨੂੰ ਪਾਲਕੀ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ ਆਪਣੇ ਦਰਸ਼ਕਾਂ ਨੂੰ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਨਗਰ ਕੀਰਤਨ ਹੈਗਾ ਇਹ ਪੜਾਅ ਦਰ ਪੜਾਅ ਅੱਗੇ ਵਧ ਰਿਹਾ ਹੈਗਾ। ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜੀ ਜਿਹਦੇ ਚ ਧੰਨ ਸਾਹਿਬ ਜੀ ਮਹਾਰਾਜ ਜੋ ਸੁਸ਼ੋਭਿਤ ਨੇ, ਉਹ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਹੈ ਇਹ ਪੜਾਅ ਦਰ ਪੜਾਅ ਜਿਹੜਾ ਹੈਗਾ ਅੱਗੇ ਵਧ ਰਿਹਾ ਹੈਗਾ। ਔਰ ਪਾਲਕੀ ਸਾਹਿਬ ਨੂੰ ਸੋਹਣੇ ਫੁੱਲਾਂ ਦੇ ਨਾਲ ਸਜਾ ਕੇ ਤਾਂ ਨਗਰ ਕੀਰਤਨ ਦਾ ਆਗਾਜ਼ ਹੋਇਆ। ਔਰ ਤਕਰੀਬਨ ਸਵਾ ਨੌ ਵਜੇ ਪਾਲਕੀ ਸਾਹਿਬ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਪਾਲਕੀ ਸਾਹਿਬ ਦੀ ਨਗਰ ਕੀਰਤਨ ਦੀ ਸ਼ੁਰੂਆਤ ਹੋ ਗਈ ਸੀਗੀ। ਔਰ ਤਕਰੀਬਨ ਢਾਈ ਤੋਂ ਪੌਣੇ ਤਿੰਨ ਵਜੇ ਦੇ ਵਿਚਕਾਰ ਇਹ ਜਿਹੜਾ ਨਗਰ ਕੀਰਤਨ ਹੈ ਇਹ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਜਾ ਕੇ ਸਮਾਪਤ ਹੋਊਗਾ। ਔਰ ਤਕਰੀਬਨ ਡੇਢ ਤੋਂ ਡੇਢ ਤੋਂ ਪੌਣੇ ਦੋ ਕਿਲੋਮੀਟਰ ਦਾ ਜਿਹੜਾ ਇਹ ਪੈਂਡਾ ਹੈਗਾ, ਇਹਨੂੰ ਤੈਅ ਕਰਨ ਵਾਸਤੇ ਸਮਾਂ ਲੱਗਦਾ। ਇੰਨਾ ਕਿਉਂ ਸਮਾਂ ਲੱਗਦਾ? ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈਗੀ ਹੈ, ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈਗੀ ਹੈ, ਉਸ ਇਸ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕਰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਇੱਧਰ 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 ਇੱਧਰ, ਦਸਮ ਪਾਤਸ਼ਾਹੀਆਂ ਦੀ ਜਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ ਔਰ ਸੰਗਤਾਂ ਜਿਹੜੀਆਂ ਨਤਮਸਤਕ ਹੋ ਰਹੀਆਂ ਹੈਗੀਆਂ। ਔਰ ਨਗਰ ਕੀਰਤਨ ਹੈ ਜਿਹੜਾ ਤਕਰੀਬਨ ਨਗਰ ਕੀਰਤਨ ਤਕਰੀਬਨ ਪੰਜ ਘੰਟੇ ਦੀ ਜਿਹੜੀ ਪੰਜ ਤੋਂ ਸਾਢੇ ਪੰਜ ਘੰਟੇ ਦੀ ਜਿਹੜੀ ਦੂਰੀ ਹੈ, ਉਹ ਆਪਦੇ ਪੜਾਅ ਦਰ ਪੜਾਅ ਵੱਲ ਵਧ ਰਿਹਾ ਹੈਗਾ ਔਰ ਸੰਗਤਾਂ ਜਿਹੜੀਆਂ ਹੈਗੀਆਂ ਨਤਮਸਤਕ ਹੋ ਰਹੀਆਂ। ਮਗਰ ਜਿਹੜੀ ਸੰਗਤ ਹੈਗੀ ਹੈ ਉਹ ਜਿਹੜੀ ਹੈ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਜਿਹੜੀ ਸੰਗਤ ਹੈਗੀ ਆ, ਉਹ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਸੰਗਤ ਨਾਲ ਨਾਲ ਹੈਗੀ ਹੈ ਜਿਹੜੀ ਅੱਗੇ ਉਹ ਜਾ ਰਹੀ ਹੈਗੀ ਆ ਔਰ ਗੁਣਗਾਨ ਕਰ ਰਹੀ ਹੈ ਬਾਬਾ ਫਰੀਦ ਸਾਹਿਬ ਦੇ ਸ਼ਲੋਕਾਂ ਦਾ। ਔਰ ਇੱਕ ਵਾਰ ਫੇਰ ਅਸੀਂ ਇਤਿਹਾਸ ਬਾਰੇ ਦੱਸਣਾ ਚਾਹਾਂਗੇ ਕਿ ਦਿੱਲੀ ਤੋਂ ਪਾਕਪਟਨ ਜਦੋਂ ਬਾਬਾ ਫਰੀਦ ਸਾਹਿਬ ਦਿੱਲੀ ਤੋਂ ਪਾਕਪਟਨ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਪਹਿਲਾ ਉਹਨਾਂ ਦਾ ਜਿਹੜਾ ਵਿਸ਼ਰਾਮ ਸੀਗਾ ਉਹ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਸੀਗਾ। ਸਾਹਿਬ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਉਹਨਾਂ ਦਾ ਵਿਸ਼ਰਾਮ ਸੀਗਾ। ਜਦੋਂ ਬੇਰੀ ਜਦੋਂ ਜਦੋਂ ਬੇਰੀ ਨੇ ਤਾਂ ਵੱਲੋਂ ਜਿਹੜੀ ਗੋਦੜੀ ਉਹਨਾਂ ਦੇ ਮੁਰਸ਼ਿਦ ਵੱਲੋਂ ਜਿਹੜੀ ਦਿੱਤੀ ਗਈ ਗੋਦੜੀ ਹੈ, ਉੱਥੇ ਟੰਗ ਕੇ ਆਪਣੇ ਖਾਣ ਵਸਤੂਆਂ ਲਈ ਤੁਰ ਪਏ, ਸ਼ਹਿਰ ਵੱਲ ਨੂੰ ਆਏ ਤਾਂ ਉਸ ਵੇਲੇ ਦੇ ਰਾਜਾ ਮੋਕਲ ਮੋਕਲ ਹਰ ਵੱਲੋਂ ਅੱਜ ਸਿਰ ਦੇ ਉੱਤੋਂ ਉੱਪਰ ਦੀ ਰੱਖੀ ਗਈ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਨਗਰ ਕੀਰਤਨ ਹੈ ਔਰ ਪੜਾਅ ਦਰ ਪੜਾਅ ਜਿਹੜਾ ਹੈਗਾ ਅੱਗੇ ਵੱਧ। ਔਰ ਅਸੀਂ ਸੰਗਤਾਂ ਨੂੰ ਅਸੀਂ ਆਪਣੇ ਸੰਗਤ ਨੂੰ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਦਰਸ਼ਨ ਕਰਾਉਂਦੇ ਰਵਾਂਗੇ। ਮੀਪ ਜੀ, ਕੀ ਬਾਰੇ?
ਸਾਡਾ ਮਾਣ ਮੱਤਾ ਇਤਿਹਾਸ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਅੱਜ ਤੇਈ ਸਤੰਬਰ ਵਾਲੇ ਦਿਨ ਅਖੀਰਲੇ ਦਿਨ ਜਿਹੜਾ ਵਿਸ਼ਾਲ ਨਗਰ ਕੀਰਤਨ ਬਾਬਾ ਫਰੀਦ ਜੀ ਦੀ ਯਾਦ ਨੂੰ ਸਮਰਪਿਤ ਪੰਜਾਬੀਆਂ, ਪੰਜਾਬੀ ਪੰਜਾਬ ਦੇ ਵਾਸੀਆਂ ਵੱਲੋਂ ਤਾਦਾਦ ਦੇ ਵਿੱਚ ਕੱਢਿਆ ਜਾਂਦਾ ਹੈ। ਸੋ ਅੱਜ ਤੁਸੀਂ ਵੇਖ ਰਹੇ ਹੋ ਕਿ ਕਿੰਨਾ ਵੱਡਾ ਇਕੱਠ ਹੈ। ਇਹ ਜਾਹੋ ਇਹ ਜੀ ਦੀ ਕਿਰਪਾ।
ਬਿਲਕੁਲ, ਵਿੱਚ ਵੀ ਜਿੱਥੇ ਸਾਨੂੰ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਜਿਹੜੇ ਹੈਗੇ ਆ ਲੰਗਰ ਲੱਗੇ ਆ, ਹੱਥ ਫੁੱਲ ਮਾਲਾਵਾਂ ਫੜ ਕੇ ਔਰ ਰੁਮਾਲੇ ਹੱਥ ਦੇ ਵਿੱਚ ਫੜ ਕੇ ਪਾਲਕੀ ਸਾਹਿਬ ਦਾ ਜਿਹੜਾ welcome ਕੀਤਾ ਜਾ ਰਿਹਾ, ਜੀ ਆਇਆਂ ਆਖਿਆ ਜਾ ਰਿਹਾ, ਔਰ ਸੰਗਤ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਹੈਗਾ ਸਾਨੂੰ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਔਰ ਅਸੀਂ ਆਪਣੇ ਦਰਸ਼ਕਾਂ ਨੂੰ ਇਸੇ ਤਰ੍ਹਾਂ ਹੀ ਨਗਰ ਕੀਰਤਨ ਸਾਹਿਬ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਆ, ਉਹ ਅਸੀਂ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਔਰ ਅਸੀਂ ਸੰਗਤ ਨੂੰ PTC News ਦੇ ਜ਼ਰੀਏ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਬਾਬਾ ਫਰੀਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਫਰੀਦਕੋਟ ਆਓ, ਨਤਮਸਤਕ ਹੋਵੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਬਾਬਾ ਫਰੀਦ ਸਾਹਿਬ ਨੇ ਮਨੁੱਖਤਾ ਦੀ ਏਕਤਾ ਦਾ ਜਿਹੜਾ ਪੈਗਾਮ ਹੈ ਉਹ ਸਾਰੀ ਸੰਗਤ ਨੂੰ ਦਿੱਤਾ। ਤਾਂ ਆਓ ਤਾਂ ਬਿਲਕੁਲ ਜਿਸ ਤਰੀਕੇ ਨਾਲ ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਰਹੇ ਹੋ, ਤਾਂ ਪਾਲਕੀ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਏ। ਇਸ ਤੋਂ ਬਾਅਦ ਇਹ ਜਿਹੜਾ ਨਗਰ ਕੀਰਤਨ ਹੈ, ਇਹ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਜਾ ਕੇ ਸਮਾਪਤ ਹੋਊਗਾ ਔਰ ਤਕਰੀਬਨ ਢਾਈ ਤੋਂ ਪੌਣੇ ਤਿੰਨ ਵਜੇ ਤੱਕ ਦਾ ਸਮਾਂ ਹੈਗਾ ਜਿਹੜਾ ਇਹ ਨਗਰ ਕੀਰਤਨ ਦਾ ਜਿਹੜਾ ਸਮਾਪਤੀ ਦਾ, ਢਾਈ ਤੋਂ ਪੌਣੇ ਤਿੰਨ ਵਜੇ ਦੇ ਵਿਚਕਾਰ ਇਹ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਪਹੁੰਚ ਜੂਗਾ। ਔਰ ਜੇਕਰ ਗੱਲ ਕਰ ਲਈਏ ਤਾਂ ਥਾਂ ਥਾਂ ਹਰ ਤਰ੍ਹਾਂ ਦੇ ਲੰਗਰ ਲੱਗੇ ਹੋਏ ਆ। ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ, ਸਾਰੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਹੈਗੇ ਆ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸਿਹਤ ਮਹਿਕਮਾ ਵੀ ਪੂਰੀ ਤਰ੍ਹਾਂ ਅਲਰਟ ਹੈ। ਔਰ ਜਿੱਥੋਂ ਜਿੱਥੋਂ ਤੱਕ ਦੂਰ ਦੂਰ ਤੱਕ ਤੁਸੀਂ ਨਜ਼ਰ ਮਾਰ ਰਹੇ ਹੋ, ਜਿੱਥੋਂ ਜਿੱਥੋਂ ਤੱਕ ਤੁਸੀਂ ਨਜ਼ਰ ਮਾਰ ਰਹੇ ਹੋ, ਸਾਰੇ ਪਾਸੇ ਸੰਗਤ ਹੀ ਸੰਗਤ ਦਿਸਦੀ ਨਜ਼ਰ ਆ ਰਹੀ ਹੈ। ਵੱਖ-ਵੱਖ ਤਰੀਕਿਆਂ ਦੇ ਨਾਲ, ਵੱਖ-ਵੱਖ ਢੰਗਾਂ ਦੇ ਨਾਲ ਜਿਹੜੀ ਸੰਗਤ ਹੈਗੀ ਹੈ ਉਹ ਆਪਣੀ ਇਸ ਨਗਰ ਕੀ ਆਗਮਨ ਹਾਜ਼ਰੀ ਲਵਾ ਰਹੀ। ਅਸੀਂ ਆਪਣੇ ਦਰਸ਼ਕਾਂ ਨੂੰ ਇਹ ਜਿਹੜਾ ਨਗਰ ਕੀਰਤਨ ਹੈ ਇਹਦੀਆਂ ਲਾਈਵ ਤਸਵੀਰਾਂ ਦਿਖਾਈਆਂ। ਔਰ ਸ਼ਾਮ ਨੂੰ ਅੱਜ ਦਾਣਾ ਮੰਡੀ ਦੇ ਵਿੱਚ ਨਾਰਥ ਜ਼ੋਨ ਕਲਚਰ ਸੈਂਟਰ ਦਾ ਜਿਹੜਾ ਡਾਂਸ ਹੋਣੇ ਹੈਗੇ ਆ, ਵੱਖ-ਵੱਖ ਪ੍ਰਾਂਤਾਂ ਤੋਂ ਡਾਂਸ ਜਿਹੜੇ ਆਏ ਹੈਗੇ ਆ ਉਹ ਹੋਣੇ ਹੈਗੇ ਆ, ਔਰ ਉਹਦੇ ਨਾਲ ਮੇਲੇ ਦੀ ਜਿਹੜੀ ਹੈਗੀ ਆ ਸਮਾਪਤੀ ਹੋਊਗੀ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਅਮਨਦੀਪ ਲੱਕੀ, PTC News, Faridkot.